ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਹਾਂਜੀ, ਅੱਜ ਗੱਲ ਕਰਦੇ ਹਾਂ ਜੀ ਆਪਾਂ Min27 powder ਬਾਰੇ ਜੀ। ਇਹ ਸੰਪਰਕ ਫਾਰਮਾ ਕੰਪਨੀ ਦਾ ਆਉਂਦਾ Min27 powder ਜੀ। ਇਹ 1.25 ਕਿਲੋ ਦੀ ਪੈਕਿੰਗ 'ਚ ਆਉਂਦਾ ਤੇ 10 ਕਿਲੋ ਦੀ ਪੈਕਿੰਗ ਆਉਂਦੀ ਹੈ ਜੀ ਤੇ 20 ਕਿਲੋ ਦੀ ਪੈਕਿੰਗ ਆਉਂਦੀ ਹੈ ਜੀ। ਜੇ ਕਿਸੇ ਵੀ ਵੀਰ ਦਾ ਪਸ਼ੂ ਖੁੱਲ੍ਹ ਕੇ ਹੀਟ 'ਚ ਨਾ ਆਉਂਦਾ ਹੋਵੇ ਤੇ ਵਾਰ-ਵਾਰ ਰਿਪੀਟ ਕਰਦਾ ਹੋਵੇ, ਤਾਂ ਤੁਸੀਂ ਇਹ ਪਾਊਡਰ ਵਰਤ ਸਕਦੇ ਹੋ ਜੀ। ਆਪਾਂ ਨੇ ਇਹਦਾ ਰਿਜਲਟ ਲਿਆ, ਬਹੁਤ ਸੋਹਣਾ ਰਿਜਲਟ ਮਿਲਿਆ ਜੀ। ਆਪਣੀ ਵੀ ਆਹ ਝੋਟੀ ਖੁੱਲ੍ਹ ਕੇ ਹੀਟ 'ਚ ਨਹੀਂ ਆਉਂਦੀ ਤੀ ਜੀ, ਤੇ ਹੁਣ ਇਹ ਗੱਭਣ ਚੈੱਕ ਪਾਸ ਹੈ ਜੀ, ਤੇ ਆਪਾਂ ਨੂੰ ਬਹੁਤ ਵਧੀਆ ਰਿਜਲਟ ਮਿਲਿਆ ਜੀ ਪਾਊਡਰ ਦਾ। ਤੇ ਤੁਸੀਂ ਵੀ ਆਪਦੇ ਛੋਟੇ ਪਸ਼ੂਆਂ ਤੋਂ ਲੈ ਕੇ ਦੁੱਧ ਵਾਲੇ ਵੱਡੇ ਪਸ਼ੂਆਂ ਤੱਕ ਵਰਤ ਸਕਦੇ ਹੋ ਜੀ। 100 ਤੋਂ 50 ਗ੍ਰਾਮ ਦੀ ਡੋਜ਼ ਹੈ ਜੀ, ਤੇ ਤੁਸੀਂ ਬਸ ਸਿੱਧਾ ਕੱਖਾਂ ਦੇ ਉੱਤੇ ਛਿੜਕ ਸਕਦੇ ਹੋ ਜੀ ਦਾਣੇ 'ਚ ਮਿਕਸ ਕਰਕੇ। ਪਸ਼ੂ ਬਹੁਤ ਚੰਗੀ ਤਰ੍ਹਾਂ ਖਾਂਦਾ ਜੀ, ਕੋਈ ਵੀ ਇਹ 'ਚੋਂ ਸਮੈਲ ਨਹੀਂ ਹੈਗੀ, ਪਸ਼ੂ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਆਪਾਂ ਵੀ ਇਹ ਆਪਣੇ ਪਸ਼ੂਆਂ 'ਤੇ ਵਰਤਿਆ ਜੀ, ਆਪਾਂ ਨੂੰ ਬਹੁਤ ਸੋਹਣਾ ਰਿਜਲਟ ਮਿਲਿਆ। ਜੇ ਤੁਸੀਂ ਵੀ ਇਹ ਵੀਰ ਨਾਲ ਸੰਪਰਕ ਕਰਨਾ ਤਾਂ ਆਪਾਂ ਡਾਕਟਰ ਸਾਹਿਬ ਦਾ ਨੰਬਰ ਸਕਰੀਨ 'ਤੇ ਦੇ ਦਾਂਗੇ। ਆਪਾਂ ਨੂੰ ਬਹੁਤ ਸੋਹਣਾ ਰਿਜਲਟ ਮਿਲਿਆ ਜੀ Min27 powder. 27 ਤਰ੍ਹਾਂ ਦਾ ਧਾਤਾਂ ਦਾ ਚੂਰਾ ਆਉਂਦਾ ਜੀ ਇਹਦੇ 'ਚ। ਤੇ ਕਿਸੇ ਵੀ ਵੀਰ ਦਾ ਪਸ਼ੂ ਖੁੱਲ੍ਹ ਕੇ ਹੀਟ 'ਚ ਨਾ ਆਉਂਦਾ ਹੋਵੇ, ਵਾਰ-ਵਾਰ ਰਿਪੀਟ ਕਰਦਾ ਹੋਵੇ ਜੀ, ਤਾਂ ਤੁਸੀਂ ਇਹ ਪਾਊਡਰ ਵਰਤ ਸਕਦੇ ਹੋ। ਆਪਾਂ ਨੂੰ ਬਹੁਤ ਸੋਹਣਾ ਰਿਜਲਟ ਮਿਲਿਆ ਜੀ ਝੋਟੀਆਂ 'ਤੇ ਜੀ। ਤੇ ਛੋਟੇ ਪਸ਼ੂਆਂ ਨੂੰ ਵੀ ਇਹ ਵਰਤ ਸਕਦੇ ਹੋ, ਜਿਵੇਂ ਛੋਟੇ ਬੱਚੇ ਨੇ ਜੀ, ਉਹਨਾਂ ਨੂੰ ਘੱਟ ਡੋਜ਼ ਦੇ ਸਕਦੇ ਹੋ ਤੇ ਦੁੱਧ ਵਾਲੇ ਪਸ਼ੂਆਂ ਨੂੰ ਵੀ ਵਰਤ ਸਕਦੇ ਹੋ ਜੀ ਤੁਸੀਂ Min27 powder ਜੀ। ਧੰਨਵਾਦ ਦੋਸਤੋ।